বুদু শোন আমি লাউচ্চাম চলে গেল কেন আজকে দেখাইছি লেকেনে আছো এটা করে আছো আടা ওদিক আ রে লক্ষ্লো নি নি সামনে বড়া ভিটা বালা কই গালি কই পানি পানি দেখ পানি ini नंबर है ਇਹ ਰੱਖੋ ਹੋ ਗਿਆ ਕੰਮ ਨੀ ਕੋਲ ਜਲਦੀ ਕਰੋ ਉਹ ਦੇ ਕਾਰਤਿਕਾ ਹੋ ਰਿਹਾ ਛੋੜੋ ਅੱਛਾ ਹੁਣ ਤੁਸੀਂ ਜਦੋਂ ਪਾਣੀ ਪਿਲਾਓ ਤੇ ਆਪ ਨੂੰ पानी ले ले पानी पी ले चल चल ठीक है ठीक होके बैठ ਕਿਹੜੀ ਤਰੀਕ ਨੂੰ ਬੇਟਾ ਜਾਂਦਾ ਕੀ ਨਾਮ ਹੈ ਉਹਦਾ ਅਯੋਧਿਆ ਰਾਮ ਮੰਦਰ ਜਾਂਦਾ ਕਿਹੜੀ ਤਰੀਕ ਨੂੰ ਜਾਂਦਾ ਹੈ ਮੈਂ ਇਹਦਾ ਸ਼ੁਕਰਵਾਰ ਨੂੰ ਜਗਾਜੀ ਸ਼ੁਕਰਵਾਰ ਗਿਆ ਤਾਂ ਮੇਰਾ ਬੱਚਾ ਉਰਦੀ ਬਸ ਗਈ ਧੀ ਕਾਰਤਿਕ ਨਾਮ ਹੈ ਉਸ ਦਾ 14 ਸਾਲ ਦਾ ਉਹ ਉਰਦੀ ਬਸ ਗਈ ਦੀ ਕਦarnath ਮੰਦਿਰ ਤੋਂ ਫਸੀ ਉਸ ਤੋਂ ਇਹ ਜਿਆਦਾ ਦਾਸ ਤਾਂ ਅਸੀਂ ਭੇਜ ਹੀ ਨਹੀਂ ਦੇਦੇ ਜੀ ਉਸ ਨੂੰ ਬੱਚੇ ਨੂੰ ਕਿਉਂ ਕਰਦੇ ਅਸੀਂ ਉਹਨੂੰ ਕਦੇ ਵੀ ਆਪਣਾ ਇਕੱਲਾ ਨਹੀਂ ਭੇਜਿਆ ਜਾਂ ਆਪਣੀ ਦਾਦੀ ਨਾਲ ਜਾਂ ਆਪਣੇ ਪਾਪਾ ਨਾਲ ਜਾਂ ਮੇਰੇ ਨਾਲ ਉਹ ਇਸ ਤਰ੍ਹਾਂ ਹੀ ਜਾਂਦੇ ਆ ਸਾਡੇ ਦੋਨੋਂ ਬੱਚੇ ਜੀ ਕਦੇ ਇਕੱਲੇ ਨਹੀਂ ਭੇਜਦੇ ਤੇ ਵਸਨਾ ਜਿੱਥੇ ਉਹ ਮੇਰਾ ਬੱਚਾ ਚਮਨ ਡਾਕਟਰ ਦੇ ਸਿੱਖਣ ਜਾਂਦਾ ਰਿਹਾ ਤੇ ਮੁੰਡੇ ਮੰਨੀ ਆ ਦੀ ਜੀ ਸਿੱਖਦੰਗੇ ਉਹ ਜ਼ਬਰਦਸਤੀ ਕਰਦੇ ਆਂ ਕਿ ਭੇਜ ਦੋ ਕਦੇ 7 ਦਿਨ ਹੁਮਦਨ ਕਦੀ ਦੇ ਪਾਪਾ ਨੂੰ ਜਿਹੜੇ ਪਾਪਾ ਕਹਿੰਦੇ ਮੈਂ ਨਹੀਂ ਭੇਜਣਾ ਹੈਗਾ ਮੇਰੇ ਕੋਲ ਮੈਂ ਭੇਜ ਨਹੀਂ ਸਕਦਾ ਮੈਂ ਕਦੇ ਅੱਖਾਂ ਤੋਂ ਦੂਰ ਨਹੀਂ ਕਰਿਆ ਇਕੱਲੇ ਨੂੰ ਉਹ ਨਹੀਂ ਮੰਨਿਆ ਜੀ ਇਹ ਬੱਚੇ ਦੀ 5-4 ਦਿਨ ਪਹਿਲਾਂ ਹੀ ਸਲਾਹ ਬਣੀ ਸੀ ਜੀ ਭੇਜਣ ਦੀ ਹਾਂ ਹੋਣੀ ਸੀ ਪਰ ਅਸੀਂ ਕੋਈ ਵੀ ਨਾ ਤੇ ਜੰਦੇ ਹੱਥ ਵਿੱਚ ਸਾਰੇ ਤੇ ਕਿ ਅਸੀਂ ਨਹੀਂ ਭੇਜਣਾ ਬੱਚੇ ਨੂੰ ਸਾਡਾ ਬੱਚਾ ਵੀ ਸਾਡੇ ਨਾਲ ਤੋਂ ਵੀ ਗੈਰਾ ਦਾ ਮम्मी-ਪਾਪਾ ਜਿਵੇਂ ਤੁਸੀਂ ਕਹੋਗੇ ਕੌਮੇ ਮੈਂ ਕਰਾਣਾ ਮੈਂ ਨਹੀਂ ਜਾਂਦਾ ਉਹਨੂੰ ਫਿਰ ਉਹਦੀ ਹਾਂ ਕਰਾਈ ਸੀ ਉਸ ਮੁੰਡੇ ਨੇ ਫੋਨ ਕਰ ਕਰਕੇ ਦਿਲ ਚ ਪਤਨ ਕਿੰਨੇ ਫੋਨ ਕਰਦਾ ਫਿਰ ਅਸੀਂ ਕੇਦਾਰਨਾਥ ਮੰਦਿਰ ਉਹਨੂੰ ਵਾਸਤੇ 2 ਵਜੇ ਚੜਾ ਕੇ ਆਏ ਚਮਨ ਡਾਕਟਰ ਨੂੰ ਦੀ ਦਾਦੀ ਛੱਡਣ ਗਈ ਦੀ ਜੀ ਕਾਰਤਿਕ ਦੀ ਉਹਨੂੰ ਚਮਨ ਡਾਕਟਰ ਨੂੰ ਵਾਰ-ਵਾਰ ਲੈ ਕੇ ਆਈ ਜੀ ਸ੍ਰੀ ਦੇਵੀ ਆਪਣਾ ਵਿੱਚ ਉਰਲਾ ਨਹੀਂ ਦੇ ਰਹੀਆਂ ਦਾ ਆਉਂਦੀਆਂ ਨਾਲ ਪੂਰਾ ਪੂਰਾ ਧਿਆਨ ਰੱਖਿਓ ਉਹ ਦਿਆਵਾਲੀ ਕਰਕੇ ਜਾ ਰਹੀ ਫਿਰ ਬਸ ਤੋਂ نیچے ਉਤਰ ਕੇ ਫਿਰ ਬਸ ਉੱਪਰ ਜੜ ਕੇ ਇਹ ਰੱਤ ਜੋੜ ਕੇ ਗਿਆ ਕੀ ਹੈ ਕਿ ਮੇਰੇ ਪੋਤੇ ਦਾ ਪੂਰਾ ਧਿਆਨ ਰੱਖਿਓ की वेर भी समझदार है लेकिन मैं बेर भी कुछ नहीं मिलता इसका पूरा पूरा ध्यान रखिए हजे मेरा बच्चा शनिवार गया जी मैं शनिवार उयोध्या पहुंचे मेरे नाल गलबात पूरी की उसने मम्मा मैं पहुंच गया ठीक ठाक हूँ मैं होटल जा रहा फिर अस चार बजे अयोध्या जावे मैं क्या ठीक है बुध ध्यान रखिए अपना किसी बड़े बंद नहीं कहना ठीक है मम्मी ਤੇ ਉਹਨੂੰ ਫੋਨ ਫੋਨ ਅਸੀਂ ਪਿਆ ਦੇ ਕੇ ਸਾਰਾ ਭੇਜਿਆ ਹੋਇਆ ਦਾ ਉਹ ਵਿਚਾਰਾ ਜਾ ਦੋ ਤੇ ਨਾ ਨਾ ਨੀ ਨਾ ਉੱਤੇ ਜਾ ਕੇ ਬਸ ਦੀਆਂ ਦੋ ਟੀਮਾਂ ਬਣਾ ਲਈ ਆਉਣੀਆਂ ਜੀ ਸਾਨੂੰ ਕੁਝ ਨਹੀਂ ਬਤਾ ਹੁਣ ਸਾਨੂੰ ਗੱਲਾਂ ਪੂਰੀ ਪੂਰੀ ਬਤਾ ਲੱਗ ਰਹੀਆਂ ਅੱਜ 3 ਦਿਨ ਹੋ ਗਏ ਮੇਰੇ ਬੱਚੇ ਨੂੰ ਲਾਪ ਰੱਖਾ ਹੋਇਆ ਉੱਥੇ ਜਾ ਕੇ ਮੇਰੇ ਬੱਚੇ ਨੂੰ 22 ਵਜੇ ਵੇਸਦਾ ਜਾਉਣਾ ਆਉ ਉਹ ਤੇ ਕੋਈ ਸਰੀ ਉਹਨਾਂ ਦੀ ਹੋਈਗੀ ਜੀ ਕੀ ਉੱਥੇ ਜਾ ਕੇ 25 ਬੰਦਿਆਂ ਨੂੰ ਪਹਿਲਾਂ ਘੜਦੋ ਜਿਹੜੇ ਆਪ ਬੜੇ ਨੇ ਜਨਾਨੀਆਂ ਨੇ ਤੇ ਉਹ ਸਾਰੇ ਬਾਅਦ ਚ ਗਏ ਆ ਜੀ ਉਹ ਵੀ ਤਾਂ ਗਏ ਨੇ ਜਦ ਹਾਦਸਾ ਹੋ ਗਿਆ ਸਾਡੇ ਕੋਲ ਤਾਂ ਉਹਨ ਸਾਢੇ 6 ਵਜੇ ਆਇਆ ਇਹਦੇ ਕਾਰਤਿਕ ਦੇ ਪਾਪਾ ਕੋਲ ਕਿ ਤੁਹਾਡਾ ਬੱਚਾ ਨਹੀਂ ਲੱਭ ਰਿਆ ਲੇਕਿਨ ਪੂਰੀ ਗੱਲ ਕੋਈ ਨਹੀਂ ਦੱਸ ਰਿਆ ਨਾਲੀ ਨਾ ਮੈਨੂੰ ਮੈਂ ਇਹਦੇ ਪਾਪਾ ਨੂੰ ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਕਿ ਬੱਚੇ ਨਦੀ ਵਿੱਚ ਨਹਾਣ ਦੇਦੇ ਕੀ ਇਸ ਤਰ੍ਹਾਂ ਕਰਕੇ ਉੱਡਦੇ ਆਂਦੇ ਬੱਚੇ ਧੀਰੇ ਦੇ ਤੀਨ ਕੱਢ ਲੈ ਦੋ ਕੱਢੇ ਨਹੀਂ ਤੇਰੇ ਹੰਦੇ ਅਸੀਂ ਗੋਤਾਖੋਰ ਦੋ ਪਾਏ ਤੇ ਇੱਕ ਗੋਤਾਖੋਰ ਗਿਆ ਉਹਦੀ ਲੱਤ ਦੇ ਜੋੜ ਲੱਗੀ ਤਾਂ ਨੀ ਵੜਿਆ ਦੂਜਾ ਗਿਆ ਉਹਦੀ ਬੈਲਟ ਟੁੱਤੀ ਜੇ ਬੈਲਟ ਟੁੱਤੀ ਤਾਂ ਹੋਰ ਗੁੱਤੇ ਘਰ ਆਉਣ ਲੰਨੇ ਤਾਂ ਵੀ ਬੱਚੇ ਕੁੱਡੇ ਜਾਣੇ ਚਾਹੀਦੇ ਜੀ ਜਿਹੜੇ 20 ਬੰਦੇ ਨਾਲ ਦੇ ਉਹਨਾਂ ਨੇ ਕੋਈ ਸਹਾਇਤਾ ਨਹੀਂ ਕੀਤੀ ਜੀ ਜਿਹੜੇ ਉੱਤੇ ਬੱਚੇ ਦੇ ਕੱਪੜੇ ਵੀ ਕਾਲੇ ਦੇ ਪਾਪਾ ਨੇ ਚੱਕਦੇ ਕਿਸੇ ਨੇ ਕੱਪੜੇ ਵੀ ਨਹੀਂ ਚੱਕੇ ਜਿਹੜੀ ਸੰਗਤ ਨਾਲ ਲੈ ਕੇ ਗਈ ਦੀ ਮੇਰੇ ਬੱਚੇ ਨੂੰ ਮੇਰੇ ਬੱਚੇ ਦੇ ਕੱਪੜੇ ਤਾਂ ਕਿਹਨੇ ਨਹੀਂ ਚੁੱਕੇ ਯੋ ਤੇ ਨਹੀਂ ਕੋਈ ਬਰਦਨ ਸਾਡੇ ਨਾਲ ਕੋਈ ਨਹੀਂ ਸਾਥ ਨਹੀਂ ਦੇ ਰਹੀ ਇਸਕੇ ਬੱਪਾ ਉਸ ਜਿਹੜਾ ਦੂਜਾ ਮੁੰਡਾ ਪ੍ਰਿੰਸ ਹਾਊਸ ਦੇ ਬੱਪਾ ਉਹ ਜਾਰੇ ਇੰਨੇ ਬਰਜਾਨ ਹੋਰੇ ਉਹਨਾਂ ਨੇ ਪੂਰਾ ਪੂਰਾ ਜ਼ੋਰ ਲਾਇਆ ਹੈ ਲੇਕਿਨ ਬੱਚੇ ਦਾ ਕੋਈ ਵੀ ਨਾਮ ਨਹੀਂ ਜਾਣਦੇ ਨਾ ਲੜਦੇ ਸਾਰੇ ਪਾਸੇ ਵੋਟਾਂ ਲੈ ਲੈ ਜਾਏ ਪੁੱਛ ਰਹੇ ਨੇ ਕਿਸੇ ਨੇ ਕੋਈ ਬੱਚਾ ਦੇਖਿਆ ਗੰਦੇ ਨਾ ਜੀ ਸਾਰੀ ਝੁੱਗੀਆਂ ਸਾਰਾ ਕੁਝ ਚਾਲ ਲਿਆ ਉਹ ਤੇ ਦੀ ਪ੍ਰਸ਼ੰਸਾ ਲੇਕਿਨ ਸਾਡੇ ਨਾਲ ਕੋਈ ਖੜੀ ਨਹੀਂ ਹੋ ਰਹੀ ਸਾਰੇ ਕੇ ਯਾਰ ਨੇ ਜੀ ਇਲਚਨ ਜੀ ਇਲਚਨ ਇਲਚਨ ਵਸੋਰ ਕੁਛ ਨਹੀਂ ਬਸ ਆਪੇ ਜੋੜ ਗਈ ਬੇਨਤੀ ਹੈ ਜਿਸ ਨੂੰ ਇਹ ਦੋ ਬੱਚੇ ਮਿੰਦਲੇ ਨੇ ਸਾਨੂੰ ਜਿਹੜਾ ਨੰਬਰ ਕੰਟੈਕਟ ਨੰਬਰ ਦਿੱਤਾ ਹੈ ਉਸ ਤੇ ਸਾਨੂੰ ਇਤਲਾਹ ਦਿੱਤੀ ਜਾਵੇ ਤੁਹਾਡੀ ਬਹੁਤ ਬਹੁਤ ਮੇਰਵਾਨੀ ਹੋਏਗੀ ਬਹੁਤ ਬਹੁਤ ਉਹ ਤਾਂ ਵੀਰੇ ਬੱਚੇ ਕੀ ਦਾਸ ਦੇ ਇੰਨੇ ਕਾਪੀ ਕਿ 3 ਵਿੱਚ ਪੜਦਾ ਸੀ ਮੇਰਾ ਬੱਚਾ 10ਵੀਂ ਜਵਰਦਦਾਰੀ ਉਹ ਦੂਜਾ ਬੱਚਾ 9ਵੀਂ ਚ ਦੋਨੋਂ ਆਮ ਉਮਰ ਦੇ ਹੀ ਹੈ ਜੀ ਦੋਨੋਂ ਬੱਚੇ ਠੀਕ ਦਾਗ ਆਪਣੀ ਮਾਂ ਦੇ ਕੋਲ ਆ ਜੀ ਗੱਲ ਕਰੀਏ ਲੈ ਕੇ ਜਾਂਦੇ ਹਾਂ ਔਰ ਤੋਂ ਤੇ ਜ਼ਿੰਮੇਵਾਰੀ ਕਿਦੀ ਬਣਦੀ ਹੈ ਕਿਉਂਕਿ ਦੱਸਿਆ ਜਾ ਰਿਹਾ ਵੀ ਤੁਸੀਂ ਘਰ ਚੋਂ ਵੀ ਕੋਈ ਨਹੀਂ ਗਿਆ ਤੁਹਾਡੇ ਉਧਰੋਂ ਉਹ ਦੋਨੋਂ ਬੱਚਿਆਂ ਦੇ ਨਹੀਂ ਮਾਵਾ-ਬਾਪ ਗਏ ਜਿੰਨਾ ਮੇਰੇ ਕਾਰਤੀਗ ਜਿਹੜਾ ਬੱਚਾ ਮੈਂ ਨਾ ਇਧਰੋਂ ਕੋਈ ਉਹਨਾਂ ਦੇ ਮਾਵਾ-ਬਾਪ ਨਾ ਕੋਈ ਬੜਾ ਗਿਆ ਨਾ ਉਹ ਦੂਸਰੇ ਬੱਚੇ ਦੇ ਕੋਈ ਮਾਵਾ-ਬਾਪ ਮਾਵਾ-ਬਾਪ ਨਹੀਂ ਲੇ ਘਟੋ ਘਟੇ ਤਾਂ ਬੱਚਿਆਂ ਦੀ ਜ਼ਿੰਮੇਵਾਰੀ ਤਾਂ ਜ਼ਿਆਦਾ ਲੈਣੀ ਚਾਹੀਦੀ ਦੀ ਜੀ ਇਹ ਦੋਨੋਂ ਬੱਚਿਆਂ ਦੀ ਤਾਂ ਜ਼ਿੰਮੇਵਾਰੀ ਬਸ ਵਾਲਿਆਂ ਨੂੰ ਚੰਗੇ ਤਰੀਕੇ 'ਚ ਲੈਣੀ ਹੋਣੀ ਕੌਣ ਲੈ ਕੇ ਗਿਆ ਸੀਗਾ ਬਸ ਬਾਜੀ ਜੇ ਮੰਡ ਡਾਕਟਰ ਜੀ ਗੰਨੇ ਜਿਲ੍ਹੇ ਕੇ ਇਹ ਦੇ ਕੇ ਦਾਰਨਾਤ ਮੰਦਿਰ ਤੋਂ ਪੂਰੀ ਜ਼ਿੰਮੇਵਾਰੀ ਬਣਦੀ ਸੀ ਹਾਂਜੀ ਹਾਂ ਬੰਦੀ ਰਾਜ ਅਜ ਛੱਡ ਕੇ ਉਹਨਾਂ ਦੇ ਵੱਲੇ ਆਏ ਜੀ ਇਹ ਉਹਨਾਂ ਨੇ ਰੋਕ ਦੇਣਾ ਚਾਹੀਦਾ ਤਾਂ ਕਿ ਬੱਚੇ ਤੁਸੀਂ ਸਾਡੇ ਨਾਲ ਜਾਈਓ ਕਿ ਜਿਹੜਾ ਪਹਿਲਾ ਬੈਚ ਬਣਾਇਆ ਕਿ ਉਹਦੇ ਵਿੱਚ بڑے ਛੋਟੇ ਵੀ ਆ ਕੋਈ ਤਰੀਕਾ ਰੱਖਦੇ ਜੀ ਕੋਈ ਬੱਚਿਆਂ ਨਾਲ ਬੜੇ ਰੱਖਦੇ ਕਿ ਨਵਾਂ ਹੰਤਵਾਨ ਦਾ ਵੀ ਕੰਮ ਦਾ ਤਾਂ ਬੱਚਿਆਂ ਨਾਲ ਬੜਿਆਂ ਨੂੰ ਨਾਲ ਭੇਜਦੇ ਇਹ ਨਹੀਂ ਜਾਵੇਂ ਜੇ ਬੱਚਿਆਂ ਨੂੰ ਹੀ ਮੇਕੋ ਭੇਜਿਆ ਨਹੀਂ ਆਉਂਦੇ ਇਹ ਗੱਲ ਜ਼ਿੰਮੇਵਾਰੀ ਦੀ ਕਰੀ ਜਾਵੇ ਕਿਉਂਕਿ ਬੱਚੇ ਤੁਸੀਂ ਦੱਸ ਰਹੇ ਚਮਨ ਡਾਕਟਰ ਦੇ ਸਾਰੇ ਦੋਨੇ ਭੇਜੇ ਸੀ ਕਿ ਉਹਦੀ ਉੱਥੇ ਨਹੀਂ ਜ਼ਿੰਮੇਵਾਰੀ ਬੰਦੀ ਸੀ ਕਿਉਂਕਿ ਉਹਦੇ ਸਿਰ ਤੇ ਗਏ ਸੀਗੇ ਬੱਚੇ ਜੇ ਉਹ ਆਪਣੇ ਬੱਚੇ ਲੈ ਕੇ ਜਾਂਦਾ ਉਹਨਾਂ ਲਈ ਵੀ ਇਸ ਤਰ੍ਹਾਂ ਹੀ ਉਹ ਵੀ ਆਪਣੇ ਬੱਚੇ ਲੈ ਕੇ ਆਏ ਜੀ ਉਹਨਾਂ ਦਾ ਭਾਈ ਸਾਰੇ ਨੇ ਸਭੇ ਆਪਣੇ ਆਪਣੇ ਬੱਚੇ ਨੇ ਸਭ ਆਪਣੇ ਆਪਣੇ ਬੱਚੇ ਲੈ ਕੇ ਆਏ ਆ ਜੀ ਸੁਖਸ਼ਿਰੋਚਿਤ ਲੈ ਕੇ ਆਏ ਸਾਡੇ ਦੋਨੋਂ ਬੱਚੇ ਮਾਪਿਆਂ ਵਾਂਗ ਵਾਕ ਤੋਂ ਦੇ ਦੇ ਦੋਨੋਂ ਬੱਚੇ ਨਹੀਂ ਮਿਲਣ ਦੇ ਇਹ ਨਹੀਂ ਕਹੇ ਚਮਨ ਡਾਕਟਰ ਵੀ ਕਰ ਤਾਂ ਰਹੇ ਨੇ ਲੇਕਿਨ ਉਹਨਾਂ ਨੇ ਉਸ ਦਿਨ ਥੋੜੀ ਜ਼ਿਆਦਾ ਜ਼ਿੰਮੇਵਾਰੀ ਲਗਾਨੀ ਦਿੱਤੀ जिगनु कुत्ते ਉਹਨਾਂ ਦੇ ਨਾਲ ਕੋਈ ਨਹੀਂ ਦਾ ਬੱਚਿਆਂ ਦੇ ਚਾਹ ਮੰਗੋਰ ਥੋੜੀ ਜੀ ਦਿਖਾਉਂਦੇ ਹੋਰ ਫੁੱਲੀ ਚੜਦੇ ਗੋਲਕਾ ਘਰ ਚੜਦੇ ਪੂਰੀ ਰਾਤ ਤੱਕ ਪੂਰਾ ਕਰਦੇ ਤਾਂ ਕਿ ਆਪ ਦਾ ਬੱਚੇ ਨਹੀਂ ਕਰਦੇ ਜੀ ਇੱਕ ਮਿੰਟ ਇੱਥੇ ਦੇ ਪਾਪਾ ਕੱਲ ਦੇ ਗਏ ਜੀ ਉਹਨਾਂ ਕਰਕੇ ਦੋਨੋਂ ਜਣੇ ਵਿਚਾਰੇ ਬਾਪ ਆਪਣੀ ਪੂਰੀ ਪੂਰੀ ਆਪਣੀ ਪਰ ਉਹਨਾਂ ਨਾਲ ਜਿਹੜੀ ਪਰਸੰਸਾ ਜੀ ਉਹ ਨਾਲ ਪੂਰਾ ਸਾਥ ਨਹੀਂ ਦੇ ਰਹੀ ਪ੍ਰਸ਼ਾਸਨ ਕੋਈ ਸਾਥ ਨਹੀਂ ਦੇ ਰਹੀ ਜਿਹੜੇ ਜਿਹੜੀ ਫੈਮਲੀਆਂ ਨਾਲ ਗਈਆਂ ਸੀਗੀ ਉਹਨਾਂ ਨਾਲ ਕੋਈ ਗੱਲ ਹੋਈ ਐ ਤੁਹਾਡੀ ਨਾ ਅਜੇ ਸਾਡੇ ਕੋਲ ਕੀ ਸੀਗਾ ਨੰਬਰ ਹੀ ਨਹੀਂ ਬਸ ਆ ਗਈ ਜੀ ਉਹਨਾਂ ਦੀ ਬਸ ਪਹੁੰਚ ਗਈ ਜੀ ਕੱਲ੍ਹ ਭੇਜਤੀ ਉਹਨਾਂ ਨੇ ਬਸ ਆਪ ਤਾਂ ਦੋ ਚਾਰ ਜਿਹੜੇ ਰਹੇ ਆ ਜੀ ਉੱਥੇ ਆ ਗਏ ਨੇ ਉਹਨਾਂ ਕੋਲ ਬਸ ਵਾਲੇ ਤਾਂ ਸਾਰੇ ਬੰਦੇ ਭੇਜਦੇ ਜਿਨ੍ਹਾਂ ਦਾ ਨਾਮ ਡਾਕਟਰ ਚਮਨਦਸ ਸਿਆਜਾ ਦਾ ਕਿ ਉਹ ਵੀ ਉੱਥੇ ਉਹਨਾਂ ਨੇ ਨਾਲ ਹੀ ਆਏ ਜੀ ਤੇ ਜਿਹੜਾ ਰਾਹੁਲ ਮੁੰਡਾ ਜਿਹੜਾ ਕਹਿ ਰਿਹਾ ਸੀ ਆਂਟੀ ਜੀ ਨੇ ਜ਼ਿਆਦਾ ਜਿੱਤ ਘਰੀ ਦੀ ਉਹ ਆ ਗਿਆ ਜੀ ਉਹ ਉਹ ਡੁੱਬਣ ਤੋਂ ਬਚ ਗਿਆ ਜੀ ਉਹ ਬਾਅਦ ਚ ਉਹ ਪਹਿਲਾਂ ਜਿਹੜੇ ਗਿਰੇ ਉਹਨਾਂ ਨੂੰ ਵੀ ਤਾਂ ਕੱਟਣਾ ਚਾਹੀਦਾ ਤਾਂ ਨਾ ਇਹ ਤਾਂ ਬਾਅਦ ਚੋਂ ਕਹਿੰਦੇ ਕੀਦੇ ਦੇ ਬਾਅਦ ਚੋਂ ਵਾਲੇ ਕੱਢ ਲੈ ਨਾਲੇ ਵਾਲੇ ਕੱਢੇ ਨਹੀਂ ਕਿ ਜਿਹੜੇ 20 ਬੰਦੇ ਤੇ ਉਹਨਾਂ ਅੱਖਾਂ ਅੱਖਰ ਨੀਚੀ ਹੋਈਆਂ ਦੇ ਉਹ ਤਾਂ ਘੱਟੋ ਘੱਟ ਕਹਿ ਹੀ ਸਕਦੇ ਤੇ ਕਿ ਦੋ ਬੰਦੇ ਦੋ ਬੱਚੇ ਹੋਰ ਨੇ ਜੀ ਸਾਰੀ ਪੂਰੀ ਟੋਟਲ ਬਾਅਦ ਸ ਵਿੱਚ 6 ਬੱਚੇ ਦੇ 6 ਬੱਚਿਆਂ ਦੇ ਵਿੱਚੋਂ ਇਹ ਦੋ ਬੱਚੇ ਬਿਨਾ ਵਾਪ ਵਾਪ ਤੋਂ ਗਏ ਤੇ ਬਸ ਇਹੀ ਬੱਚਿਆਂ ਨਾਲ ਧਿਆਨ ਨਹੀਂ ਹੋਇਆ ਜੀ ਪੂਰਾ ਹਾਜੇ ਬੱਚਿਆਂ ਨੇ ਯੋਧਿਆ ਚ ਮੱਥਾ ਵੀ ਨਹੀਂ ਟੇਕਿਆ ਦਾ ਕੁਝ ਵੀ ਦੇ ਰਿਹਾ ਜੀ ਮੇਰੇ ਵਿੱਚ ਉਹ ਜਿੰਨੀ ਦੇਰੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਕਿ ਸਹੀ ਮੰਗਦੇ ਬੱਚੇ ਬੱਚੇ ਠੀਕ ਕਰਾ ਰਹੇ ਜਿਨ੍ਹਾਂ ਨੂੰ ਇਹ ਦੋਨੋਂ ਬੱਚੇ ਹੁੰਦੇ ਨੇ ਸਾਨੂੰ ਕੋਣ ਕਰਕੇ ਸਾਡੇ ਸਾਡੀ ਜਿਹੜੀ ਪ੍ਰਸ਼ਾਸਨ ਨੇ ਸਾਡਾ ਪੂਰਾ ਪੂਰਾ ਸਾਡਾ ਸਾਥ ਦਵੇ ਕਿ ਸਾਡੇ ਬੱਚੇ ਠੀਕ ਹੈ ਗਮਾਰੇ ਗਾ ਲੈਣ ਲੱਗ ਜਾਣਾ ਔਰ ਸਾਨੂੰ ਕੁਝ ਨਹੀਂ ਚਾਹੀਦਾ ਜੀ ਕੁਝ ਨਹੀਂ ਕੁਝ ਵੀ ਮਿਲਾਂ ਕੀ ਲੱਗਦਾ ਹੀ ਤੁਹਾਡਾ ਪੋਤਾ ਲੱਗ ਰਿਹਾ ਕੀ ਹੋਇਆ ਸਾਰਾ ਕੁਝ ਇਹ ਕਦੋਂ ਗਿਆ ਤੇਰਾ ਆਰਾਮ ਨਹੀਂ ਹੈ ਤਾਰਾ ਤਰੀਕ ਨੂੰ ਵੇਹੜਾ ਦੋ 2:30 ਵਜੇ ਬੱਸ ਚੱਲੀ ਹੈ ਔਰ ਇਹ ਮੈਂ ਖੁਦ ਬਿਠਾ ਕੇ ਆਈ ਆ ਮੈਂ ਚਮਨ ਨੂੰ ਕਹਿ ਕੇ ਆਈ ਉਸ ਦਾ ਕੀ ਨਾਮ ਹੈ ਰਹਿ ਹੈ ਰਾਹੁਲ ਨੂੰ ਕਹਿ ਕੇ ਆਈ ਵੀ ਭਾਈ ਧਿਆਨ ਰੱਖਣਾ ਤੇ ਉਹ ਕਹਿੰਦੇ हां ਆਂਟੀ ਮੈਂ ਜ਼ਿੰਮੇਦਾਰੀ ਹੈ ਚਮਨ ਨੂੰ ਦੋ ਦੋ ਬਰੀ ਕਹਿ ਕੇ ਆਈ ਵੀ ਹਾਂ ਉਹ ਵੀ ਕਹਿੰਦੇ ਕਹਿੰਦੇ ਆਂਟੀ ਬੇਫਿਕਰ ਹੋ ਚਿੰਤਾ ਨਾ ਕਰੋ ਤੇ ਰੋਣਾ ਕਿ ਕੋਈ ਜ਼ਿੰਮੇਵਾਰੀ ਨਹੀਂ ਸੀ ਬੱਚੇ ਜਲ ਇਕੱਲੇ کہیں ਜਾ ਰਹੇ ਆ ਭੇਜ ਰਹੇ ਆ ਤੁਸੀਂ ਬੰਦਿਆਂ ਨੂੰ ਕੋਈ ਵੀ ਹੈ ਨਾਲ ਵੀ ਕੋਈ ਹੋਰ ਵੀ ਤਾਂ ਹੋਣਾ ਚਾਹੀਦਾ ਦਾ ਚਮਨ ਕਿ ਆਪ ਵੀ ਜ਼ਿੰਮੇਦਾਰੀ ਹੋਣਗੇ ਕਿ ਵੀ ਬੱਚੇ ਐ ਛੋਟੇ ਉਹਨਾਂ ਨੂੰ ਨਾ ਭੇਜੀਏ ਉਹ ਚਮਨ ਵੀ ਤਾਂ ਆਪਣੇ ਬੱਚੇ ਲੈ ਕੇ ਗਿਆ ਹੁਣ ਉਹਨੇ ਆਪਣੇ ਤੇ ਭੇਜੇਆਂ ਕੋਈ ਅਸੀਂ ਫਿਰ ਵੀ ਨਹੀਂ ਉਹ ਹੋਇਆ ਵੀ ਕੋਈ ਨਹੀਂ ਚਲੋ ਜਿਸ ਤਰ੍ਹਾਂ ਹੋਇਆ ਫਿਰ ਵੀ ਉਹਨਾਂ ਨੇ ਝੂਠ ਬੋਲਿਆ ਉੱਥੇ ਸਾਨੂੰ ਫੋਨ ਆਇਆ 6 ਵਜੇ ਕਹਿੰਦੇ ਜੀ ਬੱਚਾ ਗੁੰਮ ਗਿਆ ਵੀ ਤੁਸੀਂ ਉਹ ਕਰੋ ਸਾਨੂੰ ਕੋਈ ਪਤਾ ਨਹੀਂ ਫਿਰ ਦੇਖ ਕੇ ਹਾਂ ਵੀ ਕਿਵੇਂ ਗੁੰਮ ਗਿਆ ਕਹਿੰਦੇ ਅੱਗੇ ਪਿੱਛੇ ਹੋ ਗਿਆ ਉਹ ਤਾਂ ਕੱਲ ਸ਼ਿਭੂ ਵਗੇ ਤੇ ਬਾਅਦ ਪਤਾ ਲੱਗਿਆ ਵੀ ਹਾਂ ਪਰ ਨਾਂ ਨੇ ਵੇਚਦੇ ਅੱਗੇ ਵਿੱਚੇ ਦੋ ਪਾਲਟੀਆਂ ਬਣਾ ਰੱਖੀ ਸੀ بڑے ਬੰਦੇ ਬਾਅਦ ਚ ਗਏ ਛੋਟੇ ਪਹਿਲਾਂ ਫੇਦ ਗਏ 25 ਬੰਦਿਆਂ ਨੂੰ ਫਿਰ ਜਦੋਂ ਡੁੱਬਿਆ ਤਿੰਨ ਨਿਕਲੇ ਆ بڑے بڑے ਉਹਨਾਂ ਨੂੰ ਛੋਟਿਆਂ ਨੂੰ ਨਹੀਂ ਕਟਵਾਏ ਆ ਉਹ ਜਿਹੜੀ ਸੰਗਤ ਹੋਰ ਨਾਲ ਦੀ 25 ਬੰਦੇ ਉਹਨਾਂ ਨੇ ਕਿਉਂ ਨਹੀਂ ਕਿਹਾ ਵੀ ਹਾਂ ਸਾਡੇ ਦੋ ਬੱਚੇ ਹੋਰ ਆ ਉਹਨੇ ਉਹ ਕਿਆ ਬੋਲ ਨਹੀਂ ਸਕਦੀਆਂ ਸੰਗਤ ਤਾਂ ਸਾਰੀ ਸੰਗਤੀ ਹੁੰਦੀ ਆ ਕੋਈ ਇਹ ਥੋੜੀਆ ਵੀ ਬੱਸ ਲੈ ਕੇ ਵਗ ਜੇ ਤਾਂ ਸੰਗਤ ਕੋਈ ਉਹ ਨਾ ਕੇਰ ਨਾ ਕਰੇ ਕਿਸੇ ਦੀ ਅੰਨਾ ਨੀਣਾ ਅਣੀ ਬਿਨਾ ਮਾਪੇ ਤੋਂ ਬੱਚਿਆਂ ਨੂੰ ਲੈ ਕੇ ਜਨਨੇ ਕਿਥੇ ਨਾ ਕਿਥੇ ਦੇਖਿਆ ਜਾ ਰਿਹਾ ਇਹ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀਗੀ ਵੀ ਬਿਨਾ ਮਾਪੇ ਬੱਚੀ ਮਾਪੇ ਜ਼ਿੰਮੇਵਾਰੀ ਤੇ ਭੇਜਦੇ ਆ ਬੱਚੇ ਨੂੰ ਜ਼ਿੰਮੇਵਾਰੀ ਦੇ ਕੇ ਆਏ ਆਂ ਜ਼ਿੰਮੇਵਾਰੀ ਖੁਦ ਦੇ ਕੇ ਆਏ ਆਂ ਫਿਰ ਕਿਉਂ ਨਹੀਂ ਸਮਝੀ ਉਹਨਾਂ ਨੇ ਜ਼ਿੰਮੇਵਾਰੀ ਸਾਰੀ ਦੇ ਕੇ ਆਈਆਂ ਮੈਂ ਮੈਂ ਚੰਮਨ ਨੂੰ ਵੀ ਅਲੱਗ-ਅਲੱਗ ਕਹਿ ਕੇ ਆਈ ਉਹਨੂੰ ਵੀ ਕਹਿ ਕੇ ਆਈ ਮੈਂ ਬਿਨਾ ਕੰਦਾ ਆਂਟੀ ਬੇਫਿਕਰ ਹੋ ਤੁਸੀਂ ਟੈਨਸ਼ਨ ਨਾ ਲਓ ਕਹਿੰਦਾ ਟੈਨਸ਼ਨ ਫਰੀ ਹੋ ਕੇ ਜਾਓ ਘਰ ਨੂੰ ਮੈਂ ਉਹਨੂੰ ਬਸਮਾ ਬਿਠਾ ਕੇ ਕਰਕੇ ਫੇਰ ਆਈਆਂ ਸਾਰੀ ਉਹ ਜਨਾਨੀਆਂ ਵੀ ਤਿਕਾ ਜਨਾਨੀਆਂ ਕੋਈ ਨਹੀਂ ਦੇਖ ਸਕਦੀ ਸੀ ਕੋਈ ਜਿਹੜੇ ਜਾ ਰਹੇ ਆ ਕੋਈ ਉਹ ਆ ਵੀ ਭਾਈ ਸਾਡੇ ਦੋ ਬੱਚੇ ਹੋਰ ਰਹਿ ਗਏ ਵਿੱਚ ਸੰਗਤ ਨਾਲ ਹੁੰਦੀ ਉਹ ਆ ਸੰਗਤ ਤਾਂ ਸਭ ਨੂੰ ਆਪਣੇ ਬੱਚੇ ਸਮਝਦੀ ਐ ਉਸ ਟਾਈਮ ਬਰ ਗਿਆ ਤਾਂ ਸਾਰੇ ਆਪਣੇ ਹੁੰਦੇ ਆ ਚਾ ਛੋਟਾ ਚਾ ਵੱਡਾ ਕੋਈ ਵੀ ਗੱਲ ਕਰ ਜੀ ਜੰਟੀ ਤੁਹਾਡਾ ਬੇਟਾ ਗਿਆ ਆਪਣੇ ਤੁਹਾਡੇ ਪੁੱਤੇ ਨੂੰ ਦੱਬਣ ਲਈ ਬੇਟੇ ਨਾਲ ਕੋਦਲ ਪਈ ਹੈ ਵੀ ਮਤਲਬ ਕੁਝ ਉਥੇ ਪ੍ਰਸ਼ਾਸਨਿਕ ਨਾਜ਼ ਬੋਲ ਕਰ ਉਹ ਕੰਦੇ ਕੁਝ ਨਹੀਂ ਸੁਣਾਈ ਹੋ ਰਹੀ ਬਿਨਾਸਿਫ ਹੋਤਾਂ ਲੈ ਲੈ ਕੇ ਵੀ ਫਿਰ ਰਹੀਆਂ ਸਾਰਾ ਕੁਝ ਦੁਕਾਨਾਂ ਵਾਲਿਆਂ ਕੋਲ ਹੋ ਰਿਹਾ ਕੋਲ ਸਭ ਕੁਝ ਜਾਇਆ ਹੈ ਪਰ ਕੋਈ ਸੁਣਾਈ ਨਹੀਂ ਹੈ ਕੋਈ ਨਹੀਂ ਹੋ ਰਿਹਾ ਬਈ ਉਹਰੇ ਤਸਨ ਨਹੀਂ ਕੋਈ ਖੁਨਸਮਾ ਕੋਣ ਕਰਿਆ ਤਾਂ ਵੀ ਚਲ ਕੋਈ ਜਾਣ ਪਛਾਣ ਤਾਂ ਉਸਤੇ ਕਰਵਾਇਆ ਤਾਂ ਉਹ ਕਹਿੰਦੇ ਕਹਿੰਦੇ ਜੀ ਇਲੈਕਸ਼ਨ ਚੱਲ ਰਹੀਆਂ ਉਸ ਤਾਂ ਇਲੈਕਸ਼ਨ ਆਮਾ ਵੀ ਜੀ ਹੈ ਉਸ ਤੋਂ ਬਾਅਦ ਦੇਖਾਂਗੇ ਜੋ ਹੋਇਆ ਉਸ ਤੋਂ ਬਾਅਦ ਸਾਨੂੰ ਬੱਚਾ ਚਾਹੀਦਾ ਕਿ ਤੁਹਾਡੀ ਇਲੈਕਸ਼ਨਾਂ ਚਾਹੀਦੀਆਂ ਫਿਰ ਸਸਨੂ ਲਕਸ਼ਣਾ ਤੇ ਕਿਆ ਲੈਣਾ ਸਾਡੇ ਬੱਚੇ ਵੀ ਧਾਣੇ ਚਾਹੁੰਦੇ ਆ ਘਰ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਸਭ ਬੱਚੇ ਘਰ ਆਣੇ ਚਾਹੁੰਦੇ ਆ ਜੀ ਸਾਡੇ ਆਪਣੇ ਜਿਸ ਤਰ੍ਹਾਂ ਅਸੀਂ ਬੱਚੇ ਭੇਜੇ ਆ ਉਸ ਤਰੀ ਬੱਚੇ ਸਾਡੇ ਘਰ ਆਣੇ ਚਾਹੁੰਦੇ ਆ ਦੋਨੋਂ ਬੱਚੇ ਘਰ ਆਵੇ ਕੀ ਡਾਕਟਰ ਚਵਨਨਾ ਨੂੰ ਤੁਹਾਡੀ ਕੋਈ ਗੱਲ ਹੋਈ ਹੈ ਨਹੀਂ ਅਜੇ ਕੋਈ ਗੱਲ ਨਹੀਂ ਹੋਈ ਉਹ ਆ ਚੁੱਕੇ ਆ ਬਸ ਨਾਲ ਹੀ ਆਉਥੀਆਂ ਉਹ ਉੱਥੀਆਂ ਉਹ ਮੁੰਡੇ ਗੱਲ ਗੱਲ ਹੋਈ ਆ ਸ਼ਿਭੂ ਗੱਲ ਬਸ ਉਹ ਸਾਡੇ ਨਾਲ ਕੋਈ ਗੱਲ ਨਹੀਂ ਕੀ ਉਹ ਜਿਹੜਾ ਮੁੰਡਾ ਆ ਰਿਹਾ ਜਿਹੜਾ ਲੈ ਕੇ ਗਿਆ ਤਾਂ ਆਪਣੀ ਜ਼ਿੰਮੇਵਾਰੀ ਪਰ ਉਹ ਆ ਰਿਹਾ ਉਸ ਨੂੰ ਪੁੱਛਾਂਗੇ ਦੇਖਾਂਗੇ ਜਾਵਾਂਗੇ ਫਿਰ ਪੁੱਛਾਂਗੇ ਵੀ ਕੀ ਗੱਲ ਹੋਈ ਆ ਤੂੰ ਪੂਰੀ ਗੱਲ ਦੱਸਣ ਤੂੰ ਕਿਉਂ ਨਹੀਂ ਲੈ ਕੇ ਆਇਆ ਇਹ ਸਾਡੇ ਮੁੰਡੇ ਨੂੰ ਤੂੰ ਕਹਿ ਰਹਾ ਤਾਂ ਆਂਟੀ ਬੇਬੀ ਕਰੋ ਜਿਹਦਾ ਕੀ ਨਾਮ ਤੁਸੀਂ ਦੱਸ ਰਹੇ ਹੋ ਮੁੰਡਾ ਲੈ ਕੇ ਗਿਆ ਸੀ ਹਾਂ ਕਿੰਨੀ ਉਮਰ ਦਾ ਉਹ ਰਾਹੁਲ ਰਾਹੁਲ ਹਾਂ 25 ਸਾਲ ਦਾ ਤਾਂ ਹੋਏਗਾ ਜੀ ਯੋ ਲੈ ਕੇ ਗਿਆ ਜ਼ਿੰਮੇਵਾਰੀ ਤੇ ਵੀ ਭੇਦ ਦੋ ਆਂਟੀ ਕੋਈ ਨਹੀਂ ਭੇਦ ਦੋ ਤੱਕੇ ਤੇ ਉਹ ਲੈ ਕੇ ਗਿਆ ਅਸ ਤਾਂ ਭੇਜ ਹੀ ਨਹੀਂ ਰਹੇ ਤੇ ਬਹੁਤ ਮਨਾ ਕਰਿਆ ਉਹ ਫੋਨ ਕਰੀ ਗਏ ਆ ਕਰੀ ਗਏ ਆ ਕਿ ਆ ਚੁੱਕਿਆ ਰਾਹੁਲ ਦਾ ਰਾਜ ਚੁੱਕਿਆ ਇਸ ਟਾਈਮ ਤੇ ਆ ਗਈ ਬਸ ਬਸ ਆ ਗਈ ਕਹਿੰਦੇ ਹੁਣ ਜਾ ਕੇ ਆਵਾਂਗੇ ਉਸਕੇ ਘਰ ਪੁੱਛ ਕੇ ਆਣੀ ਆ ਵੀ ਕਰ ਕੇ ਗੱਲ ਕਿਆ ਹੋਈ ਸੀ ਭਾਈ